ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਨਤੀਜੇ ਆ ਚੁੱਕੇ ਨੇ, ਪਰ ਉਹਦੇ ਵਿੱਚ ਬਹੁਤ ਹੈਰਾਨੀਜਨਕ ਖੁਲਾਸੇ ਹੋਏ, ਉਹਦੇ ਵਿੱਚ ਬਹੁਤ ਹੈਰਾਨੀਜਨਕ ਅੰਕੜੇ ਦੇਖਣ ਨੂੰ ਮਿਲੇ। ਬਹੁਤ ਕੁਝ ਇਸ ਵੇਲੇ ਚਰਚਾਵਾਂ ਦਾ ਵਿਸ਼ਾ ਬਣਦਾ ਪਿਆ, ਜਿੱਤਿਆ ਕੌਣ, ਹਾਰਿਆ ਕੌਣ, ਕਿਉਂ ਹਾਰਿਆ, ਕਿਉਂ ਜਿੱਤਿਆ। ਪਰ ਇਹਦੇ ਦਰਮਿਆਨ ਅੱਜ ਗੱਲ ਕਰਾਂਗੇ ਪੰਥਕ ਪਾਰਟੀਆਂ ਬਾਰੇ, ਖਾਸ ਤੌਰ ਦੇ ਉੱਤੇ ਦੋ ਨਰੋਲ ਪੰਥਕ ਪਾਰਟੀਆਂ ਅਖਾਈਆਂ ਜਾਣ ਵਾਲੀਆਂ ਜਿਹੜੀਆਂ ਪਾਰਟੀਆਂ ਨੇ, ਉਹਨਾਂ ਬਾਰੇ ਅੱਜ ਚਰਚਾ ਕਰਾਂਗੇ। ਔਰ ਇਹ ਚਰਚਾ ਕਰਨ ਲਈ ਸਾਡੇ ਨਾਲ ਅੱਜ ਮੌਜੂਦ ਨੇ ਗਿਆਨੀ ਬੂਟਾ ਸਿੰਘ ਜੀ। ਗਿਆਨੀ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਗਿਆਨੀ ਜੀ, ਮੈਂ ਤੁਹਾਡੀ ਆਪਣੀ ਗੱਲ ਤੋਂ ਹੀ ਸ਼ੁਰੂ ਕਰਾਂਗਾ, ਜਿਹੜੀ ਗੱਲ ਤੁਸੀਂ ਮੈਨੂੰ ਲੱਗਦਾ ਆਪਣੀ ਵੀਡੀਓ ਦੇ ਵਿੱਚ ਆਖੀ ਹੈ। ਉਮੀਦ ਕਰਦਾ ਤੁਸੀਂ ਬੁਰਾ ਨਹੀਂ ਮੰਨੋਗੇ, ਪਰ ਮੈਂ ਉਸੇ ਲਿਹਾਜ਼ 'ਚ ਕਹਿਣਾ ਚਾਹੁੰਦਾ ਹਾਂ। ਤੁਸੀਂ ਕਹਿੰਦੇ ਕਿ ਤੁਹਾਨੂੰ ਗਾਲਾਂ ਕੱਢਣ ਵਾਲਿਆਂ ਦੀ ਜਿਹੜੀ ਗਿਣਤੀ ਹੈ ਉਹ ਲੱਖ ਦੇ ਕਰੀਬ ਹੋ ਗਈ, ਜਾਂ ਲੱਖ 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 ਤੋਂ ਵੀ ਪਾਰ ਹੋ ਗਈ, ਤੇ ਦੂਸਰੇ ਪਾਸੇ ਪੰਥ ਨੂੰ ਵੋਟਾਂ ਬਿਲਕੁਲ ਵੀ ਨਹੀਂ ਪਈਆਂ, ਪੰਥ ਦੀ ਤਾਂ ਜ਼ਮਾਨਤ ਜ਼ਬਤ ਹੋ ਗਈ।
ਨਹੀਂ, ਲੱਖ ਨਹੀਂ ਜੀ, 52 ਲੱਖ ਕਿਹਾ ਮੈਂ, 1 ਲੱਖ ਨਹੀਂ ਕਿਹਾ।
ਅੱਛਾ ਜੀ, 52 ਲੱਖ ਹੋ ਗਈ, 52 ਲੱਖ ਲੋਕ ਤੁਹਾਨੂੰ ਗਾਲਾਂ ਕੱਢ ਰਹੇ ਆ।
6 ਮਿਲੀਅਨ ਸ਼ਾਰਟ ਚੱਲਿਆ ਸੀਗਾ ਜੀ, 6 ਮਿਲੀਅਨ ਦੇ ਵਿੱਚੋਂ 52 ਲੱਖ ਕੈਲਕੂਲੇਸ਼ਨ ਕੀਤਾ ਵੀ ਗਾਲਾਂ ਕੱਢਣ ਵਾਲੇ ਆ।
ਅੱਛਾ ਜੀ।
ਤੇ ਉਹ ਤਰਜਮਾ ਤਾਂ ਮੈਂ ਤਾਂ ਕੀਤਾ ਸੀਗਾ ਵੀ ਲੁਧਿਆਣਾ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਈ ਆ, ਤੁਸੀਂ ਕੈਂਡੀਡੇਟ ਦਿੱਤਾ ਸੀ shiromani akali dal ਮਾਨ ਵੱਲੋਂ, ਹਨਾ, ਤੇ ਵੀ ਉੱਥੇ ਤੁਹਾਨੂੰ 5-7 ਹਜ਼ਾਰ ਬੰਦਾ ਵੀ ਨਹੀਂ ਮਿਲਿਆ, ਤੇ ਗਾਲਾਂ ਕੱਢਣ ਵਾਸਤੇ ਤੁਹਾਨੂੰ 52-53 ਲੱਖ ਬੰਦਾ ਮਿਲ ਗਿਆ। ਮੈਂ ਤਾਂ ਥੋੜੀ ਤੁਲਨਾ ਕੀਤੀ ਸੀ। ਤੇ ਵੈਸੇ ਮੈਂ ਜਿਹੜੀ ਗੱਲ ਕਰੀ ਆ, ਦੇਖੋ ਤੁਸੀਂ ਜੇ shiromani akali dal ਦੀ ਗੱਲ ਕਰੋਗੇ, ਭਾਵੇਂ ਬਾਦਲ ਕੇ ਹੋਣ ਭਾਵੇਂ ਮਾਨ ਕੇ ਹੋਣ, ਹਨਾ, ਤੇ ਇਹਨਾਂ ਨੂੰ ਦੋ ਵੱਡੀਆਂ ਪੰਥਕ ਧਿਰਾਂ ਕਿਹਾ ਜਾਂਦਾ ਹੈ, ਹਨਾ ਚਲੋ ਹਲੇ shiromani akali dal ਬਾਦਲ ਵਾਲੇ ਤਾਂ ਤਕਰੀਬਨ 8-10 ਹਜ਼ਾਰ ਵੋਟ ਲੈ ਗਏ, ਹਨਾ, ਕੱਖ ਰਹਿ ਗਏ ਮਾੜੇ ਮੋਟੇ, ਪਰ ਜ਼ਮਾਨਤ ਤਾਂ ਉਹਨਾਂ ਦੇ ਵੀ ਨਹੀਂ ਬਚੀ, ਉਹ ਵੀ ਜ਼ਬਤ ਹੋਈ ਹੈ ਮੇਰੇ ਹਿਸਾਬ ਨਾਲ, ਠੀਕ ਹੈ।
ਜੀ। ਬਿਲਕੁਲ।
ਪਰ ਇਹਨਾਂ ਨਾਲ ਬਾਹਲੀ ਭੈੜੀ ਹੋਈ ਹੈ, ਠੀਕ ਹੈ। ਪਹਿਲੀ ਗੱਲ ਤਾਂ ਤੁਸੀਂ ਦੇਖੋ ਵੀ ਇਹਨਾਂ ਨੇ ਉਹ ਚਿਹਰਾ ਕੀ ਸੋਚ ਕੇ ਦਿੱਤਾ ਸੀਗਾ ਉੱਥੇ, ਕੀ ਤੁਹਾਨੂੰ ਪੰਥਕ ਪਾਰਟੀ ਨੂੰ ਇਹੋ ਜਿਹੇ ਚਿਹਰੇ ਦੀਂਹਦੇ ਆ ਜਿਹਦਾ ਸਿਰ ਤੁਸੀਂ ਦੇਖੋ ਕਿੱਦਾਂ ਦਾ ਹੈਗਾ ਤੇ ਦਾੜ੍ਹੀ ਰੱਖੀ ਹੋਈ ਹੈ, ਠੀਕ ਹੈ। ਮੈਂ ਕਹਿੰਦਾ ਯਾਰ ਉਹ ਬੰਦਾ ਤਾਂ ਸਿਰ ਤੇ ਰੁਮਾਲ ਵੀ ਨਹੀਂ ਬੰਨ੍ਹ ਸਕਦਾ ਜੇ ਗੁਰੂ ਘਰ ਜਾ ਕੇ ਕਿਤੇ ਦਰਸ਼ਨ ਕਰਨੇ ਹੋਣ, ਉਹੋ ਜਿਹੇ ਬੰਦੇ ਨੇ ਕੀ ਕਰਨਗੇ ਇਹ ਬੰਦੇ। ਹੁਣ ਇੱਥੇ ਸਿਮਰਨਜੀਤ ਮਾਨ ਨੂੰ ਥੋੜੀ ਬਹੁਤੀ ਸੋਚਣ ਦੀ ਲੋੜ ਹੈ ਜਾਂ ਉਹਦੇ ਵਰਕਰਾਂ ਨੂੰ ਸੋਚਣ ਦੀ ਲੋੜ ਹੈ ਵੀ ਹੋਇਆ ਕੀ ਹੈ। ਘੱਟੋ ਘੱਟ ਤੁਸੀਂ ਇਹ ਮੰਨ ਕੇ ਚੱਲੋ ਵੀ ਜ਼ਿਲ੍ਹਾ ਪ੍ਰਧਾਨ ਤਾਂ ਲਾਏ ਹੋਣਗੇ ਪਾਰਟੀ ਵੱਲੋਂ ਇਹਨਾਂ ਨੇ, ਕਿ ਜ਼ਿਲ੍ਹਾ ਪ੍ਰਧਾਨ ਕੋਲੇ 1000 2000 ਵੋਟ ਵੀ ਨਹੀਂ ਹੈਗੀ ਸੀ। ਇਹ ਗੱਲ ਬਹੁਤ ਵੱਡੀ ਹੈ। ਜੇ ਤੁਸੀਂ ਸੋਚੋਗੇ ਤਾਂ, ਜੇ ਤੁਸੀਂ ਸਿੱਖ ਕਮਿਊਨਿਟੀ ਦੀ ਗੱਲ ਕਰੋਗੇ ਜਾਂ ਸਿੱਖ ਏਜੰਡੇ ਦੀ ਗੱਲ ਕਰੋਗੇ, ਠੀਕ ਹੈ, ਇੰਨੀ ਭੈੜੀ ਦੁਰਦਸ਼ਾ। ਮੈਂ ਨਾਲ ਇੱਕ ਗੱਲ ਕਹੀ ਸੀ, ਮੈਂ ਕਿਹਾ ਜਿਹੜਾ ਨੀਟੂ ਸ਼ਟਰਾਂ ਵਾਲਾ ਹੈਗਾ, ਉਹ ਬੰਦਾ ਭਾਵੇਂ ਹਾਰੇ ਜਿੱਤੇ ਹਨਾ, ਲੜ ਰਿਹਾ ਬੰਦਾ ਹਨਾ, ਤੇ ਉਹਦਾ ਇੱਕ ਕਹਿ ਲਈਏ ਮਨੋਬਲ ਕਹਿ ਲਈਏ ਕਿੰਨਾ ਤਕੜਾ ਸਟਰੋਂਗ ਹੈ। ਉਹ ਵੀ ਇੱਕ ਮੈਸੇਜ ਦੇ ਰਿਹਾ ਵੀ ਲੜ ਕੇ ਰਹਿਣਾ ਦੁਨੀਆ ਦੇ ਵਿੱਚ, ਲੜਦੇ ਰਹਿਣਾ, ਸੰਘਰਸ਼ ਕਰਦੇ ਰਹਿਣਾ ਵੀ ਜਿੱਤ ਗਏ ਹਾਰ ਗਏ, ਹਨਾ। ਉਹ ਬੰਦਾ ਵੀ ਤੁਹਾਡੇ ਨਾਲ ਚੰਗਾ ਨਿਕਲਿਆ, ਠੀਕ ਹੈ। ਤੇ ਫਿਰ ਤੁਸੀਂ ਦੇਖੋ ਉਹਨੇ ਭਾਵੇਂ ਡਰਾਮਾ ਕੀਤਾ, ਮੀਡੀਆ ਸਾਹਮਣੇ ਤਾਂ ਆ ਗਿਆ ਨਾ, ਫੋਨ ਤੋੜਿਆ, ਕੁਝ ਵੀ ਕੀਤਾ, ਹਾਰ ਪਾਏ। ਇਹ ਤਾਂ ਬੰਦੇ ਮੈਂ ਕਹਿੰਦਾ ਹਾਰ ਸਵੀਕਾਰ ਕਰਨ ਵਾਸਤੇ ਵੀ ਸਾਹਮਣੇ ਨਹੀਂ ਆ ਰਹੇ। ਕੀ ਕਹੋਗੇ ਤੁਸੀਂ ਇਹਨਾਂ ਨੂੰ? ਇਹਨਾਂ ਬੰਦਿਆਂ ਨੂੰ ਅਸੀਂ ਕੌਮ ਦੇ ਜਰਨੈਲ ਕਹੀਏ, ਕੌਮ ਦੇ ਠੇਕੇਦਾਰ ਕਹੀਏ? ਮੈਂ ਗੱਲ ਨਾਲ ਹੋਰ ਕਹੀ ਸੀ ਵੀ ਇਹ ਕੌਮ ਦਾ ਭਲਾ ਸੋਚਦੇ ਨੇ, ਕੌਮ ਦਾ ਬੇੜਾ ਗਰਕ ਕਰ ਰਹੇ ਨੇ ਇਹੋ ਜਿਹੇ ਚਿਹਰੇ ਦੇਖ ਕੇ। ਕਿ ਦੇਖੋ ਜੇ ਤੁਸੀਂ ਸਭ ਤੋਂ ਵੱਧ ਹਿੰਦੂ ਕਮਿਊਨਿਟੀ ਦੀ ਗੱਲ ਕਰੋਗੇ ਲੁਧਿਆਣੇ ਵਿੱਚ ਹੈਗੀ ਹੈ, ਕੋਈ ਦੋ ਰਾਵਾਂ ਨਹੀਂ, ਹਨਾ। ਮੈਂ ਕਹਿੰਦਾ ਜੇ ਕੋਈ ਆਮ ਗੁਰਸਿੱਖ ਵੀ ਚਲਾ ਜਾਵੇ ਹਿੰਦੂ ਪਰਿਵਾਰ, ਉਹਨੂੰ ਵੀ ਸਵਾਗਤ ਕਰਨਗੇ, ਉਹਦਾ ਵੀ ਸਵਾਗਤ ਕਰਨਗੇ, ਹਨਾ। ਮੈਨੂੰ ਏਦਾਂ ਲੱਗਦਾ, ਹਨਾ। ਤੇ ਇਹ ਭਾਈਚਾਰਕ ਸਾਂਝ ਹੁੰਦੀ ਹੈ। ਤੇ ਇਹਨਾਂ ਦਾ ਜਲੂਸ ਕਢਾਤਾ ਇੱਥੇ, ਜਲੂਸ ਕਢਾਤਾ। ਮੈਂ ਕਹਿੰਦਾ ਯਾਰ 171 ਵੋਟਾਂ ਕੀ ਹੁੰਦੀਆਂ ਨੇ, ਠੀਕ ਹੈ। ਮੈਨੂੰ ਲੱਗਦਾ ਜੇ ਮੇਰੇ ਵਰਗਾ ਬੰਦਾ ਵੀ ਕਿਤੇ ਲੁਧਿਆਣੇ ਵਿੱਚ ਲੰਘ ਜੇ, 200-400 ਬੰਦਾ ਮੈਨੂੰ ਰੋਕ ਕੇ ਜ਼ਿਆਦਾ ਕੱਪ ਪੁੱਛ ਲੂਗਾ, ਮੈਨੂੰ ਏਦਾਂ ਲੱਗਦਾ, ਠੀਕ ਹੈ।
ਬਿਲਕੁਲ ਗਿਆਨੀ ਜੀ, ਪਰ ਸਵਾਲ ਇਹੀ ਹੈ ਕਿ ਚਲੋ ਉਹਨਾਂ ਨੇ ਇੱਕ ਹਿੰਦੂ ਚਿਹਰਾ ਚੁਣਿਆ ਸਿਮਰਨਜੀਤ ਸਿੰਘ ਮਾਨ ਹੋਣਾ ਨੇ, ਇਹ ਬਣਦਾ ਵੀ ਹੈ ਕਿਉਂਕਿ ਉਹ ਆਪਣੀ ਪਾਰਟੀ ਨੂੰ ਸੈਕੂਲਰ ਲੈਵਲ ਦੇ ਉੱਤੇ, ਸੈਕੂਲਰ ਗਰਾਊਂਡਸ ਦੇ ਉੱਤੇ ਲਿਜਾਂਦੇ ਆ ਤੇ ਉੱਥੇ ਜਾ ਕੇ ਉਹ ਚੋਣ ਲੜਦੇ ਆ। ਇੱਕ ਸੈਕੂਲਰ ਪਾਰਟੀ ਹੈ, ਯਾਨੀ ਕਿ ਉਹਦੇ ਵਿੱਚ ਹਿੰਦੂ ਚਿਹਰੇ ਵੀ ਹੋਣਗੇ, ਮੁਸਲਿਮ ਵੀ ਹੋ ਸਕਦੇ ਨੇ, ਸਿੱਖ ਤਾਂ ਚਲੋ ਪੰਥਕ ਪਾਰਟੀ ਦੇ ਨਾਂ ਤੇ ਹੁੰਦੇ ਹੀ ਹੈ।
ਦੇਖੋ ਤੁਸੀਂ ਮੀਡੀਆ ਵਿੱਚ ਰੋਜ਼ ਰਹਿੰਦੇ ਹੋ, ਇੱਕ ਲੋਕਾਂ ਦਾ ਜਿਹੜਾ ਹੈਗਾ ਨਾ ਗਰਾਊਂਡ ਲੈਵਲ ਤੇ ਕੀ ਵਿਊ ਹੁੰਦਾ ਉਹ ਦੇਖਣਾ ਹੁੰਦਾ ਹੈ। ਘੱਟੋ ਘੱਟ ਤੁਸੀਂ ਚਿਹਰਾ ਤਾਂ ਉਹੋ ਜਿਹਾ ਦੇ ਦਿਓ ਯਾਰ, ਉਹ ਤਾਂ ਬੰਦਾ ਦੇਖਣ ਵਾਸਤੇ ਗੈਂਗਸਟਰ ਲੱਗਦਾ। ਜੇ ਮੈਂ ਇੱਕ ਜ਼ਿਕਰ ਕੀਤਾ, ਜੇ ਕਿਤੇ ਮੁੰਦਰਾਂ ਪਾਈਆਂ ਹੋਣ ਉਹੋ ਜਿਹੇ ਬੰਦੇ, ਕੀ ਕਹੋਗੇ ਤੁਸੀਂ ਉਹ ਚੀਜ਼ ਨੂੰ, ਠੀਕ ਹੈ ਨਾ। ਫਿਰ ਦਾੜ੍ਹੀ ਰੱਖੀ ਹੋਈ ਹੈ, ਉਹ ਕੀ ਹੈ ਐਂ ਦੱਸ ਦਿਓ ਵੀ ਹਿੰਦੂ ਹੈ ਕਿ ਕੀ ਹੈ, ਦੱਸ ਦਿਓ ਮਾੜਾ ਜਿਹਾ ਖੁਲਾਸਾ ਤਾਂ ਕਰ ਦਿਓ ਵੀ ਉਹ ਇਹ ਤੁਸੀਂ ਕਿੱਥੋਂ ਲੈ ਕੇ ਆਏ ਹੋ, ਕੀ ਹੈ, ਉਹਨੂੰ ਕੋਈ ਬਿਮਾਰੀ ਹੈ ਉਹਨੂੰ ਜਿਹੜਾ ਸਿਰ ਤੇ ਵਾਲ ਨਹੀਂ ਹੈਗੇ, ਜਾਂ ਆਪਣੇ ਆਪ ਤੁਸੀਂ ਉਹ ਵਾਲ ਲਹਾਏ ਹੋਏ ਆ। ਮੈਨੂੰ ਕੋਈ ਨਫ਼ਰਤ ਇਹ ਨਹੀਂ ਹੈਗੀ ਵੀ ਧਰਮ ਤੌਰ ਤੇ ਕੋਈ ਨਫ਼ਰਤ ਹੈ, ਇਹ ਨਹੀਂ ਹੈਗੀ। ਮੈਨੂੰ ਇਹ ਦੱਸੋ ਵੀ ਹਿੰਦੂ ਚਿਹਰਾ ਵੀ ਇਦਾਂ ਦਾ ਹੁੰਦਾ ਜੇ ਮੰਨ ਕੇ ਚੱਲ ਗਏ, ਉਹ ਵੀ ਯਾਰ ਘੱਟੋ ਘੱਟ ਮੰਦਿਰ ਵਿੱਚ ਜਾਂਦੇ ਨੇ, ਸਿਰ ਢੱਕ ਕੇ ਕੋਈ ਆਰਤੀ ਪੂਜਾ ਕਰਦੇ ਨੇ, ਉਹ ਵੀ ਇਹ ਗੱਲ ਨਹੀਂ ਮੰਨਣਗੇ। ਮੈਂ ਗੱਲ ਉਹਨਾਂ ਨੂੰ ਸਵਾਲ ਨਹੀਂ ਕੀਤਾ, ਮੈਂ ਸਵਾਲ ਕੀਤਾ ਜਿਹੜੇ ਕਹਿੰਦੇ ਨੇ ਅਸੀਂ ਪੰਥਕ ਹਾਂ, ਸਾਡਾ ਏਜੰਡਾ ਸਿੱਖ ਏਜੰਡਾ ਹੈ, ਮੈਂ ਤਾਂ ਉਹਨਾਂ ਨੂੰ ਸਵਾਲ ਕੀਤਾ ਵੀ ਤੁਹਾਡੇ ਕੋਲ ਕੋਈ ਹੋਰ ਚੀਜ਼ ਹੋ, ਘੱਟੋ ਘੱਟ ਤੁਸੀਂ ਇਦਾਂ ਦਾ ਸ਼ਰਮ ਮੰਨ ਲਓ, ਬੀਜੇਪੀ ਵੀ ਪੰਜਾਬ ਦੇ ਲਈ ਸਿੱਖ ਚਿਹਰਿਆਂ ਦੀ ਭਾਲ ਵਿੱਚ ਹੈ, ਮੰਨ ਕੇ ਚੱਲੋ। ਜਦੋਂ ਤੁਸੀਂ ਪੰਜਾਬੀ ਹੋਣ ਦਾ ਜਾਂ ਸਿੱਖ ਹੋਣ ਦਾ ਇੱਕ ਦਾਅਵਾ ਪੇਸ਼ ਕਰਦੇ ਹੋ ਵੀ ਪੰਜਾਬ ਸਿੱਖਾਂ ਦਾ, ਹਾਲਾਂਕਿ ਮੈਂ ਨਹੀਂ ਮੰਨਦਾ, ਮੈਂ ਕਹਿੰਦਾ ਪੰਜਾਬ ਪੰਜਾਬੀਆਂ ਦਾ, ਠੀਕ ਹੈ, ਪਰ ਥੋੜਾ ਬਹੁਤਾ ਦੁਨੀਆ ਵੱਲ ਤਾਂ ਦੇਖ ਲਓ, ਗਰਾਊਂਡ ਲੈਵਲ ਤੇ ਦੇਖ ਲਓ ਵੀ ਲੋਕ ਕੀ ਚਾਹੁੰਦੇ ਆ, ਇੰਨਾ ਕੁ ਤਾਂ ਤੁਸੀਂ ਮਾੜਾ ਜਿਹਾ ਦਰਦ ਮਹਿਸੂਸ ਕਰ ਲਓ। 171 ਵੋਟਾਂ ਤੁਸੀਂ ਵੀ ਕਹੋਗੇ ਯਾਰ, ਮੈਂ ਕਹਿੰਦਾ ਤੁਹਾਡੇ ਨਾਲ ਇੰਨੇ ਕੁ ਬੰਦੇ ਗਰੁੱਪ 'ਚ ਉਦਾਂ ਹੀ ਜੁੜੇ ਹੋਣਗੇ ਵੀ ਜਿਹੜੇ ਨੂੰ ਅਸੀਂ ਮੂੰਹ ਮੁਹੱਬਤ ਨਹੀਂ ਕਹਿ ਦਈਏ ਯਾਰ ਵੀ ਆ ਜਾਓ ਸਾਡੇ ਕੋਲੇ, ਉਹ ਇੰਨੇ ਬੰਦੇ ਵੀ ਤੁਸੀਂ ਕੱਢ ਸਕੇ, ਕੀ ਕਰੋਗੇ? 171 ਕਿੰਨੀ ਗਿਣਤੀ ਹੁੰਦੀ ਹੈ ਜੀ, ਸ਼ਰਮ ਵਾਲੀ ਗੱਲ ਨਹੀਂ ਹੈਗੀ ਇਹ।
ਬਿਲਕੁਲ। ਅੱਛਾ, ਜੇ ਆਪਾਂ ਇਸ ਤੋਂ ਇਲਾਵਾ ਦੂਸਰੀ ਪੰਥਕ ਪਾਰਟੀ ਦੀ ਵੀ ਗੱਲ ਕਰ ਲਈਏ, ਇੱਥੇ ਕਰਨਾ ਜ਼ਰੂਰੀ ਵੀ ਹੈ। ਮੈਂ ਜ਼ਿਕਰ ਕਰਨਾ ਚਾਹੁੰਦਾ ਕਿ shiromani akali dal ਦੇ ਵੱਲੋਂ ਜਦੋਂ ਭਰਤੀ ਕੀਤੀ ਗਈ ਸੀ, ਖਾਸ ਤੌਰ ਤੇ ਬਾਦਲ ਧੜੇ ਵੱਲੋਂ ਜਦੋਂ ਭਰਤੀ ਕੀਤੀ ਗਈ ਸੀ, ਦਾਅਵੇ ਹੋਏ ਕਿ 30 ਲੱਖ ਤੋਂ ਪਾਰ ਹੋ ਗਈ ਭਰਤੀ, ਪਰ ਜਦੋਂ ਵੋਟਾਂ ਪਈਆਂ 8000 ਤੋਂ ਵੱਧ ਵੋਟਾਂ, ਮੈਨੂੰ ਲੱਗਦਾ 8300 ਕੁਝ ਕਰੀਬ ਵੋਟਾਂ ਉਹਨਾਂ ਨੂੰ ਪਈਆਂ ਨੇ। ਕੀ 30 ਲੱਖ ਦੀ 30 ਲੱਖ ਤੋਂ ਜ਼ਿਆਦਾ ਭਰਤੀ ਹੋਈ ਜਿਹੜੀ ਹੈ ਉਹ 8000 ਵੋਟਾਂ ਹੀ ਪਾ ਸਕੀ ਬਸ?
ਪੰਜਾਬ ਦੇ 23 ਜ਼ਿਲ੍ਹੇ ਨੇ, 23 ਜ਼ਿਲ੍ਹਿਆਂ ਨੂੰ ਵੀ ਜੇ ਤੁਸੀਂ ਰਿਜ਼ਰਵ ਕਰੋਗੇ ਤਾਂ ਵੀ ਉਹ 100 ਲੱਖ ਤੋਂ ਵੱਧ ਗਿਣਤੀ ਹੁੰਦੀ ਹੈ ਇੱਕ ਜ਼ਿਲ੍ਹੇ ਦੇ ਮੁਤਾਬਕ, ਜੇ 30 ਲੱਖ ਦੀ ਤੁਸੀਂ ਗੱਲ ਕਰੋਗੇ। ਇੱਕ ਮੈਂ ਨਾ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਜਵਾਕ ਨਹੀਂ ਖੇਡਦੇ ਹੁੰਦੇ, ਉਹ ਹਵਾ ਭਰ ਕੇ ਲਿਫਾਫੇ ਦੇ ਵਿੱਚ ਹੱਥ ਮਾਰ ਕੇ ਪਟਾਕਾ ਪਾਉਂਦੇ ਹੁੰਦੇ ਆ, ਹਨਾ? ਇਹ ਉਹ ਚੀਜ਼ਾਂ ਨੇ, ਕੀ ਨਿਕਲਿਆ ਵਿੱਚੋਂ? ਖਾਲੀ ਲਿਫਾਫੇ ਸੀ, ਠੀਕ ਹੈ ਨਾ? ਇੱਕ ਗੱਲ ਇੱਥੇ ਨੋਟ ਕਰਿਓ, ਬਹੁਤ ਬੰਦੇ ਨਾ ਮੈਨੂੰ ਵੀ ਫੋਨ ਕਰਦੇ ਆ, ਤੁਹਾਨੂੰ ਵੀ ਕਰਦੇ ਹੋਣਗੇ ਵੀ ਕੀ ਅਲਾਇੰਸ ਹੋਊਗਾ ਬੀਜੇਪੀ ਦੇ ਨਾਲ shiromani akali dal ਦਾ, ਕਹਿੰਦੇ ਆ ਨਾ। ਅਲਾਇੰਸ ਕਰਨ ਦੀ ਉਹਨਾਂ ਨੂੰ ਲੋੜ ਨਹੀਂ ਪੈਣੀ, ਉਹਨਾਂ ਨੂੰ ਵੀ ਘਾਟਾ ਪਊਗਾ, ਇੱਕ ਉਹ ਵੀ ਕਮਜ਼ੋਰ ਹੋ ਜਾਣਗੇ। ਉਹਨਾਂ ਦੀ ਜਿਹੜੀ ਆਪਣੀ ਧਿਰ ਹੈਗੀ ਆ ਉਹ ਉੱਭਰ ਕੇ ਆਈ ਹੈ। ਲੁਧਿਆਣਾ ਜਿਮਨੀ ਚੋਣ ਨੇ ਖਤਰੇ ਦੀ ਘੰਟੀ ਵਜਾਤੀ ਸਾਰੀਆਂ ਪਾਰਟੀਆਂ ਲਈ। 20,000 ਵੋਟ ਪੈਣੀ ਬਹੁਤ ਵੱਡੀ ਗੱਲ ਹੈ ਉਹਨਾਂ ਲਈ, ਬਹੁਤ ਵੱਡੀ ਗੱਲ ਹੈ। ਜਦੋਂ ਕਿਤੇ ਆਪਣੀ ਹਿੰਮਤ ਨਾਲ ਪੂਰੇ ਪੰਜਾਬ ਦੇ ਵਿੱਚ ਉਹ ਏਜੰਡਾ ਲੈ ਕੇ ਆਉਣਗੇ ਨਾ, ਤੇ ਉਦੋਂ ਮੈਨੂੰ ਲੱਗਦਾ ਵੀ ਇਹਨਾਂ ਸਾਰਿਆਂ ਨੂੰ ਭਾਜੜਾਂ ਪੈਣਗੀਆਂ। ਮੈਨੂੰ ਲੱਛਣ ਇਦਾਂ ਲੱਗਦਾ ਬੀਜੇਪੀ ਨੇ ਖਤਰੇ ਦੀ ਘੰਟੀ ਵਜਾਤੀ ਹੈ, ਇਹਨੂੰ ਮੰਨਿਓ ਨਾ ਮੰਨਿਓ, ਠੀਕ ਹੈ ਨਾ? ਕਈਆਂ ਨੇ ਹੁਣ ਇਹ ਗੱਲ ਸੁਣ ਕੇ ਮੈਨੂੰ ਕਹਿਣਾ ਇਹਨੂੰ ਟਿਕਟ ਮਿਲਣੀ ਹੈ, ਫਲਾਨਾ ਮਿਲਣਾ, ਉਹ ਮੇਰੀ ਬਾਅਦ ਦੀ ਗੱਲ ਹੈ, ਮੈਂ ਲਵਾਂ ਟਿਕਟ ਨਾ ਲਵਾਂ,
ਤੁਹਾਨੂੰ ਮਿਲਣੀ ਭਲਾ?
ਨਹੀਂ, ਮੈਨੂੰ ਮਿਲ ਜੂਗੀ, ਮਿਲਣ ਨੂੰ ਕੀ ਹੈ ਜੀ, ਮੈਂ ਜੇ ਨਾ ਮਿਲੂਗੀ ਮੈਂ ਆਜ਼ਾਦ ਲੜ ਲੂੰਗਾ। ਮੈਂ ਇਹਨਾਂ ਨੂੰ ਤਾਂ ਨਹੀਂ ਮਾੜਾ ਹੈ, ਮੈਂ ਇਹਨਾਂ ਨੂੰ ਤਾਂ ਨਹੀਂ ਮਾੜਾ ਹੈਗਾ ਵੀ ਮੈਨੂੰ 171 ਵੋਟਾਂ ਪੈਣਗੀਆਂ, ਇਹਨਾਂ ਨੂੰ ਤਾਂ ਨਹੀਂ ਮੈਂ ਮਾੜਾ ਹੈਗਾ, ਭਾਵੇਂ ਕੁਝ ਵੀ ਹੋਵੇ, ਠੀਕ ਹੈ। ਪਰ ਇਹਨਾਂ ਲਈ ਖਤਰੇ ਦੀ ਘੰਟੀ ਜਿਹੜੀ 20,000 ਵੋਟ ਪਈ ਆ ਨਾ, 20 ਪਲੱਸ ਹੈ ਮੇਰੇ ਹਿਸਾਬ ਨਾਲ, ਹਨਾ?
ਜੀ ਜੀ।
ਤੇ ਉਹ ਖਤਰੇ ਦੀ ਘੰਟੀ ਆ, ਉਹ ਇਹਨਾਂ ਸਾਰਿਆਂ ਲਈ ਹੈਗਾ, ਠੀਕ ਹੈ। ਇਹਨਾਂ ਨੂੰ ਕੁਛ ਨਾ ਕੁਛ ਕਰਨਾ ਪੈਣਾ। ਦੇਖੋ, ਝਾੜੂ ਪਾਰਟੀ ਦਾ ਤਾਂ ਤਕਰੀਬਨ ਸਾਲ ਕੁ ਬਾਕੀ ਹੈ, ਵੱਧ ਟਾਈਮ ਹੈ ਨਹੀਂ ਇਹਨਾਂ ਕੋਲੇ, ਹਨਾ, ਤੁਹਾਨੂੰ ਪਤਾ ਹੀ ਹੈ, ਠੀਕ ਹੈ। ਇਹ ਤੋਂ ਵੱਧ ਕਰਨਾ ਵੀ ਕੀ ਹੈ, ਠੀਕ ਹੈ। ਤੇ ਜਿੱਤ ਕੇ ਵਧਾਈ ਦਿੰਦੇ ਆ, ਇਹ ਨਹੀਂ ਗੱਲ ਹੈਗੀ, ਮੌਜੂਦਾ ਸਰਕਾਰ ਹੈ ਜੀ, ਲੋਕਾਂ ਦਾ ਫਤਵਾ, ਲੋਕਾਂ ਨੇ ਵੋਟ ਪਾਈ ਹੈ, ਠੀਕ ਹੈ। ਪਰ ਕਿਤੇ ਨਾ ਕਿਤੇ ਜਿਹੜਾ ਕੇਜਰੀਵਾਲ ਦਾ ਹੈਗਾ ਸੀ ਉਹ ਸੈਟਅਪ ਲੱਗਿਆ, ਉਹ ਸਹੀ ਚੱਲ ਗਿਆ। ਹੁਣ ਉਹ ਰਾਜ ਸਭਾ ਦੇ ਵਿੱਚ ਜਾਣਾ ਹੋਣਾ ਕੇਜਰੀਵਾਲ ਸਾਹਿਬ ਨੇ, ਉਧਰੋਂ ਇਹਨਾਂ ਨੂੰ ਤੁਹਾਨੂੰ ਪਤਾ ਅਸਤੀਫਾ ਦਵਾ ਹੀ ਦੇਣਾ, ਪਹਿਲਾਂ ਦਿੱਤਾ ਹੀ ਹੋਣਾ, ਠੀਕ ਹੈ। ਤੇ ਗੱਲ ਤਾਂ ਇੰਨੀ ਕੁ ਸੀਗੀ। ਤੇ ਪਰ ਜਿਹੜੀ ਮੈਂ ਗੱਲ ਕਹੀ ਸੀ ਉਸੇ ਤੇ ਫੋਕਸ ਕਰ ਲਓ ਵੀ ਕੀ ਅਸੀਂ ਕਹੀਏ ਇਹਨਾਂ ਲੋਕਾਂ ਨੂੰ ਵੀ ਇਹ ਉਹੀ ਮਾਨ ਹੈ ਜਿਹੜਾ ਕਹਿੰਦਾ ਮੈਂ ਖਾਲਿਸਤਾਨ ਦਾ ਰਾਸ਼ਟਰਪਤੀ ਬਣਨਾ ਜੀ, ਉਹੀ ਹੈ ਨਾ। ਇਹ ਦੋਨੋਂ ਤਰ੍ਹਾਂ ਪਾਸੋਂ ਤੋਂ ਫੂਕ ਨਿਕਲ ਗਈ। ਇੱਕ ਤਾਂ ਵੀ ਜਿਹੜਾ ਖਾਲਿਸਤਾਨ ਖਾਲਿਸਤਾਨ ਕਰਦੇ ਸੀ ਵੀ ਇਹਨਾਂ ਨੂੰ ਇੱਥੇ ਕੋਈ ਨਹੀਂ ਟੁੱਕ, ਜਿਵੇਂ ਉਹ ਟੁੱਕ ਡੇਲੇ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ ਹਨਾ, ਡੇਲਿਆਂ ਵੱਟੇ ਨੂੰ ਕੀ ਸਿਆਣ ਦਾ, ਤੇ ਉਹ ਗੱਲਾਂ ਸਾਹਮਣੇ ਆ ਗਈਆਂ, ਠੀਕ ਹੈ। ਤੇ ਦੂਜੀ ਗੱਲ ਇਹਨਾਂ ਦੀ ਔਕਾਤ ਪਤਾ ਲੱਗ ਗਈ ਵੀ ਅਸੀਂ ਕਿੰਨੇ ਕੁ ਪਾਣੀ ਵਿੱਚ ਹੈਗੇ ਆ। ਜਿਹੜੇ ਤੁਸੀਂ ਇੱਕ ਦੱਸੋ, ਜੇ ਕਿਤੇ ਲੁਧਿਆਣੇ 'ਚ ਤੇ ਆਪਣਾ ਇਕੱਠ ਕਰਨ, ਇਹ ਮੰਨ ਲਓ ਪ੍ਰੈਸ ਕਾਨਫਰੰਸ ਕਰਨ, ਉਦੋਂ ਕਿੰਨੇ ਕੁ ਬੰਦੇ ਹੋਣਗੇ ਤੁਸੀਂ ਅੰਦਾਜ਼ਾ ਲਾਓ।
ਹੂੰ ਹੂੰ
200-250 ਬੰਦਾ ਉਦੋਂ ਹੋ ਜਾਂਦਾ ਹੋਊਗਾ। ਇਹਦਾ ਮਤਲਬ ਵੀ ਅੰਦਰ ਖਾਤੇ ਲੋਕਾਂ ਨੇ ਨਕਾਰਿਆ ਹੋਇਆ, ਲੋਕ ਚਾਹੁੰਦੇ ਨਹੀਂ ਗੇ।
ਨਹੀਂ, ਪਰ ਗਿਆਨੀ ਜੀ, ਮਤਲਬ ਇਹਦੇ ਪੈਰਲਲ ਜੇ ਆਪਾਂ ਉਹ ਕੰਟੈਕਸਟ ਦੇਖੀਏ ਜਿਹੜੇ ਸੰਗਰੂਰ 'ਚ ਹੋਈਆਂ ਸੀ ਚੋਣਾਂ, ਤੇ ਉਦੋਂ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਸੀ, ਐਮਪੀ ਬਣਾਇਆ ਸੀ।
ਮੈਂ ਉਧਰ ਆਉਣਾ ਸੀ, ਤੁਸੀਂ ਆਪੇ ਆ ਗਏ ਪਹਿਲਾਂ।
ਹੂੰ
ਉਦੋਂ ਪਤਾ ਕੀ ਹੋਇਆ ਸੀਗਾ, ਉਹਦੇ ਵਿੱਚ ਤਿੰਨ ਇਫੈਕਟ ਪੈਂਦੇ ਆ ਜੀ।
ਹੂੰ
ਇੱਕ ਤਾਂ ਝਾੜੂ ਵਾਲਿਆਂ ਨੇ ਗਲਤੀ ਕਰ ਲਈ ਸੀ, ਜਿਹੜਾ ਜ਼ਿਲ੍ਹਾ ਪ੍ਰਧਾਨ ਸੀ ਬਾਠ ਉਹਨਾਂ ਦਾ ਬਰਨਾਲੇ ਤੋਂ, ਉਹ ਟਿਕਟ ਮੰਗਦਾ ਸੀ, ਉਹਨੂੰ ਟਿਕਟ ਨਹੀਂ ਦਿੱਤੀ ਸੀ।
ਹੂੰ
ਇੱਕ ਤਾਂ ਉਹ ਪੰਗਾ ਪਿਆ ਸੀਗਾ, ਠੀਕ ਹੈ।
ਹੂੰ
ਉਹਨੇ ਘੱਟੋ ਘੱਟ 20-25 ਹਜ਼ਾਰ ਵੋਟ ਦਾ ਨੁਕਸਾਨ ਕੀਤਾ। ਹੁਣ ਵੀ ਕੀਤਾ ਸੀ ਜੋ congress ਜਿੱਤੀ ਆ ਉੱਥੇ, ਤੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ।
ਹੂੰ ਹੂੰ
ਦੂਜੀ ਗੱਲ, ਉਦੋਂ ਤਿੰਨ ਮੌਤਾਂ ਤੇ ਮੌਤ ਦਾ ਤਾਂਡਵ ਹੋਇਆ ਸੀ,
ਹੂੰ
ਤੁਹਾਨੂੰ ਪਤਾ ਹੋਣਾ ਸ਼ਾਇਦ, ਠੀਕ ਹੈ।
ਬਿਲਕੁਲ ਬਿਲਕੁਲ। ਹੂੰ
ਤੇ ਨਹੀਂ ਸਰ, ਦੋ ਦਾ ਹੋਇਆ, ਤੀਜੀ ਦਾ ਹੋਣਾ ਸੀਗਾ, ਤੀਜੀ ਬਚ ਗਈ, ਅੰਮ੍ਰਿਤਪਾਲ ਬਚ ਗਿਆ।
ਜੀ।
ਇੱਕ ਤਾਂ ਸਿੱਧੂ ਮੂਸੇਵਾਲੇ ਦੀ ਉਦੋਂ ਮੌਤ ਹੋਈ ਸੀ, ਠੀਕ ਹੈ, ਇੱਕ ਦੀਪ ਸਿੱਧੂ ਦੀ ਹੋਈ ਸੀ, ਠੀਕ ਹੈ।
ਹੂੰ ਜੀ। ਹੂੰ
ਅੱਛਾ, ਹੁਣ ਤੁਹਾਨੂੰ ਮੈਂ ਇੱਕ ਨਵੀਂ ਗੱਲ ਦੱਸ ਦਿੰਦਾ।
ਹੂੰ
ਹੁਣ ਵੀ ਨਾ ਮੌਤ ਦਾ ਤਾਂਡਵ ਹੋਣਾ ਸੀ, ਅੰਮ੍ਰਿਤਪਾਲ ਮਹਿਰੋਂ ਭੱਜ ਗਿਆ, ਠੀਕ ਹੈ।
ਅੱਛਾ।
ਜੇ ਕਿਤੇ ਪੰਜਾਬ 'ਚ ਹੁੰਦਾ ਨਾ, ਉਧਰ ਨੂੰ ਛੁਰੀ ਚੱਲਣੀ ਸੀ ਮਾਨ ਸਿਮਰਨਜੀਤ ਮਾਨ ਵਾਲੀ, ਫੇਰ ਸ਼ਾਇਦ ਲੁਧਿਆਣੇ ਵਿੱਚ ਮਾੜੀ ਮੋਟੀ ਗੱਲਬਾਤ ਹੋ ਜਾਣੀ ਸੀ।
ਹੂੰ
ਇਹ ਜਿਹੜੀ ਤੁਸੀਂ ਸੰਗਰੂਰ ਦੀ ਗੱਲ ਕਰਦੇ ਹੋ, ਉਦੋਂ ਸਿਮਰਨਜੀਤ ਮਾਨ ਨਹੀਂ ਜਿੱਤਿਆ ਉੱਥੇ, ਇਹ ਭੁਲੇਖਾ ਕੱਢ ਦਿਓ, ਠੀਕ ਹੈ।
ਹੂੰ ਹੂੰ
ਇੱਕ ਤਾਂ ਵਿਰੋਧੀ ਧਿਰ ਆਪ ਉਹ ਤਾਂ ਜਿਹੜੀ ਪਾਰਟੀ ਸੀ, ਮੌਜੂਦਾ ਪਾਰਟੀ ਵਿੱਚ ਹੋਈ, ਸਰਕਾਰ ਵਿੱਚ ਹੋਈ, ਉਹਨੇ ਕੰਮ ਖਰਾਬ ਕੀਤਾ।
ਹੂੰ
ਤੇ ਦੋ ਮੌਤਾਂ ਹੋਈਆਂ ਸੀ, ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ, ਤਾਂ ਜਿੱਤਿਆ ਸੀ ਇਹ ਬੰਦਾ, ਉਦਾਂ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ,
ਹੂੰ ਨਹੀਂ, ਐਤਕੀ ਜਿਹੜੀ ਤੁਸੀਂ ਹੁਣ ਗੱਲ ਆਖੀ ਕਿ ਐਤਕੀ ਵੀ ਹੋਣਾ ਸੀ, ਅੰਮ੍ਰਿਤਪਾਲ ਭੱਜ ਗਿਆ, ਇਹਦਾ ਕੀ ਮਤਲਬ ਹੈ ਜੀ?
ਠੀਕ ਹੈ ਨਾ। ਮਤਲਬ ਇਹੀ ਹੈ ਨਾ, ਇਹ ਬੰਦੇ ਸ਼ਿਕਾਰ ਦੀ ਤਾਂਘ ਵਿੱਚ ਹੁੰਦੇ ਆ ਵੀ ਹੁਣ ਸ਼ਿਕਾਰ ਨਿਕਲਿਆ ਵੀ ਉਹਨੂੰ ਸ਼ਿਕਾਰ ਕਿੱਦਾਂ ਕਰੀਏ। ਜੇ ਕਿਤੇ ਅੰਮ੍ਰਿਤਪਾਲ ਮਹਿਰੋਂ ਵਰਗਾ ਕਿਤੇ ਇਹਦੀ ਸ਼ਰਨ ਲੈ ਲੈਂਦਾ, ਮੈਨੂੰ ਇਦਾਂ ਲੱਗਦਾ ਜਦੋਂ ਉਹਨੇ ਕਤਲ ਕੀਤਾ ਸੀ, ਤਾਂ ਗੱਡੀ ਚਾੜ ਕੇ ਇਹਨਾਂ ਨੇ ਐਨਕਾਊਂਟਰ ਜਾਂ ਫਿਰ ਗੱਡੀ ਵਿੱਚ ਰੱਖ ਦੇਣਾ ਸੀ, ਕੋਲੇ ਬੋਤਲ ਸ਼ਰਾਬ ਦੀ ਹੋਣੀ ਸੀ, ਠੀਕ ਹੈ ਨਾ।
ਹੂੰ ਹਾਂ
ਬਾਅਦ ਵਿੱਚ ਮੱਥੇ 'ਚ ਗੋਲੀ ਵੱਜੀ, ਟਰੱਕ ਦੇ ਨਾਲ ਗੱਡੀ ਵੱਜਣੀ ਸੀ, ਇਹ ਗੱਲਾਂ ਫਿਰ ਹੋ ਜਾਣੀਆਂ ਸੀ, ਠੀਕ ਹੈ ਨਾ।
ਹਾਂ ਅੱਛਾ।
ਤੇ ਫਿਰ ਉਹਨੂੰ ਕੌਮੀ ਯੋਧਾ ਬਣਾ ਦਿੱਤਾ ਜਾਣਾ ਸੀਗਾ, ਠੀਕ ਹੈ।
ਹੂੰ
ਫਿਰ ਹੋ ਸਕਦਾ ਕਮਲ ਕੌਰ ਉਸੇ ਗੱਡੀ 'ਚ ਹੁੰਦੀ ਜਿੱਥੇ ਰੀਨਾ ਰਾਏ ਸੀ।
ਅੱਛਾ।
ਹਾਂ, ਇਹ ਬੇਤੁਕੀਆਂ ਗੱਲਾਂ ਨਹੀਂ ਹੈਗੀਆਂ, ਇਹ ਲੋਕਾਂ ਨੇ ਕੀਤੀਆਂ ਨੇ।
ਹੂੰ ਹੂੰ
ਜਿਹੜਾ ਬੰਦਾ ਸੰਗਰੂਰ ਦੀ ਬਾਈ ਇਲੈਕਸ਼ਨ ਜਿਮਨੀ ਚੋਣ ਦੇ ਵਿੱਚ ਕਹਿ ਸਕਦਾ ਵੀ ਗੈਂਗਸਟਰਾਂ ਨੂੰ ਸੱਦਾ ਦਿੰਨੇ ਆ, ਆਓ ਸਾਡੇ ਨਾਲ ਮਿਲ ਕੇ ਕੰਮ ਕਰੋ।
ਹੂੰ ਹੂੰ
ਸਿਮਰਨਜੀਤ ਮਾਨ ਦੀ ਸਟੇਟਮੈਂਟ ਹੈ ਇਹ।
ਹੂੰ
ਉਹਨੇ ਉਸ ਵਕਤ ਕਿਹਾ ਸੀ, ਕਹਿੰਦਾ ਗੈਂਗਸਟਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਮਿਲ ਕੇ ਕੰਮ ਕਰੋ। ਜਿਹੜਾ ਬੰਦਾ ਸ਼ਰੇਆਮ ਇਹ ਕਹਿ ਸਕਦਾ, ਉਹ ਕੁਝ ਵੀ ਕਰ ਸਕਦਾ ਜੀ।
ਹੂੰ ਅੱਛਾ ਗਿਆਨੀ ਜੀ, ਚਲੋ ਹੁਣ ਆਪਾਂ ਉਧਰਲੇ ਪਾਸੇ ਵਾਪਸ ਚੱਲਦੇ ਹਾਂ ਸੁਖਬੀਰ ਸਿੰਘ ਬਾਦਲ ਵਾਲੇ ਮਸਲੇ ਦੇ ਉੱਤੇ। ਮਤਲਬ ਇਹ ਮੰਨ ਲਈਏ ਕਿ ਪੰਥ ਨੇ ਮਾਫੀ ਤੋਂ ਬਾਅਦ ਵੀ, ਜਿਹੜੀ ਸਜ਼ਾ ਲੱਗੀ 2 ਦਸੰਬਰ ਤੋਂ ਬਾਅਦ, ਉਸ ਤੋਂ ਬਾਅਦ ਵੀ ਸਵੀਕਾਰ ਨਹੀਂ ਕੀਤਾ ਸੁਖਬੀਰ ਬਾਦਲ ਨੂੰ।
ਦੇਖੋ, ਤੁਸੀਂ ਸਿਆਣੇ ਹੋ, ਮੈਂ ਇਹ ਗੱਲਾਂ ਕਰਾਂ ਰੋਜ਼-ਰੋਜ਼ ਫਿਰ ਚੰਗੀਆਂ ਨਹੀਂ ਲੱਗਦੀਆਂ। ਪਹਿਲਾਂ ਤਾਂ ਇਹ ਡਿਕਲੇਅਰ ਕਰੋ ਜਾਂ shiromani akali dal ਦੀ ਸਟੇਟਮੈਂਟ ਆਉਣੀ ਚਾਹੀਦੀ ਵੀ ਅਕਾਲ ਤਖਤ ਤੇ ਮਾਫੀ ਮੰਗੀ ਕਿਹਨੇ ਹੈ, ਸੁਖਬੀਰ ਬਾਦਲ ਨੇ ਮੰਗੀ ਹੈ ਜਾਂ shiromani akali dal ਨੇ ਮੰਗੀ ਹੈ? ਇਹ ਡਿਕਲੇਅਰ ਕਰੋ ਨਾ। ਲੋਕਾਂ ਦੇ ਮਨ ਵਿੱਚ ਹਾਲੇ ਬਹੁਤ ਵੱਡਾ ਭੁਲੇਖਾ ਹੈ ਇਹ। ਜੇ ਸੁਖਬੀਰ ਬਾਦਲ ਨੇ ਮਾਫੀ ਮੰਗੀ ਹੈ ਤਾਂ ਫਿਰ ਸ਼ਰੇਆਮ ਪਤਾ ਹੈ ਵੀ ਜਿਹੜੇ ਅਕਾਲੀ ਦਲ ਪੱਕੇ ਹੈਗੇ ਨੇ ਉਹ ਨਾਲ ਨਹੀਂ ਖੜਨਗੇ। ਇਹ ਦੋ ਰਾਵਾਂ ਹੈਗੀਆਂ ਨੇ। ਜੇ shiromani akali dal ਮਾਫੀ ਮੰਗਦਾ ਤਾਂ ਫਿਰ ਉੱਥੇ ਜ਼ਿਕਰ ਕਿਉਂ ਨਹੀਂ ਹੋਇਆ ਸਮੁੱਚੇ ਅਕਾਲੀ ਦਲ ਦਾ? ਜਥੇਦਾਰਾਂ ਨੇ ਪਤਾ, ਜਥੇਦਾਰਾਂ ਨੂੰ ਜਿੰਨੀ ਕੁ ਬੁਰਕੀ ਪਾਈ ਸੀ ਓਨੀ ਜਥੇਦਾਰਾਂ ਨੇ ਗੱਲ ਕਰਤੀ ਨਾ। ਜਥੇਦਾਰਾਂ ਨੇ ਸੁਖਬੀਰ ਬਾਦਲ ਦਾ ਨਾਂ ਲਿਆ, shiromani akali dal ਦਾ ਨਾਂ ਲਿਆ ਹੀ ਨਹੀਂਗਾ। ਇਹ ਤਾਂ ਤੁਹਾਨੂੰ ਕਲੀਅਰ ਕਰਨਾ ਪੈਣਾ ਨਾ। ਹੁਣ ਵੀ ਲੋਕ ਕਹਿੰਦੇ ਆ ਵੀ ਘੱਟੋ ਘੱਟ 170 ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਅਕਾਲੀ ਦਲ ਦੇ ਵਿੱਚ, ਠੀਕ ਹੈ, 117 MLA ਮੰਨ ਕੇ ਚੱਲੋ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਉਮੀਦਵਾਰ ਨੇ ਹੈਗੇ ਨੇ, ਉਹ ਕੁਝ ਸਾਬਕਾ MP ਹੋਣਗੇ, ਮੌਜੂਦਾ ਹੋਣਗੇ, ਠੀਕ ਹੈ, ਉਹ ਸਾਰਿਆਂ ਨੂੰ ਜਾਣਾ ਪੈਣਾ। ਘੱਟੋ ਘੱਟ 300 ਬੰਦਾ ਹੋਊਗਾ ਮੰਨ ਕੇ ਚੱਲੋ ਮੇਰੇ ਹਿਸਾਬ ਨਾਲ। ਉਹਨਾਂ ਸਾਰਿਆਂ ਨੂੰ ਪੇਸ਼ ਹੋਣਾ ਪੈਣਾ, ਗਲ ਦੇ ਵਿੱਚ ਤਖਤੀ ਪਾਉਣੀ ਪੈਣੀ ਵੀ ਹਾਂ ਅਸੀਂ ਗੁਨਾਹ ਕੀਤੇ ਨੇ, ਅਸੀਂ ਬੇਅਦਬੀ ਕੀਤੀ ਹੈ, ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ, ਅਸੀਂ ਚਿੱਟਾ ਵੇਚਿਆ, ਇਹ ਸਾਰਾ ਕੁਝ ਕਹਿਣਾ ਪੈਣਾ। ਜੇ ਤਾਂ ਜਿਗਰਾ ਹੈਗਾ ਫਿਰ ਤਾਂ ਕਹਿ ਦਿਓ। ਇਹ ਲੋਕ ਪਤਾ ਕੌਣ ਨੇ? ਇਹ ਤਾਂ ਬੂਟਾ ਸਿੰਘ ਨੂੰ ਕਹਿ ਸਕਦੇ, ਬੂਟਾ ਸਿੰਘ ਨੇ $5 ਕੱਢੇ ਸੀ, ਅਸੀਂ ਤਾਂ ਕਹਿੰਦੇ ਹੁਣ ਵੀ ਕੱਢਾਂਗੇ, ਅਸੀਂ ਤਾਂ ਕਹਿੰਦੇ ਹੁਣ ਵੀ ਕੱਢਾਂਗੇ, ਸਾਡੀ ਗੋਲਕ ਹੈ, ਠੀਕ ਹੈ, ਅਸੀਂ ਤਾਂ ਹੁਣ ਵੀ ਕੱਢਾਂਗੇ। ਵੀ ਤੁਸੀਂ ਦੱਸੋ ਵੀ ਇਹ ਕੁਛ ਕੀਤਾ ਸੀ? ਜੇ ਕੀਤਾ ਸੀ ਤਾਂ ਲੋਕ ਸਵੀਕਾਰ ਕਰ ਲੈਣਗੇ, ਮੰਨੋ ਤਾਂ ਸਹੀ।
ਬਿਲਕੁਲ। ਅੱਛਾ, ਤੁਸੀਂ ਵੀ ਪੰਥ ਦੇ ਨਾਲ ਜੁੜੇ ਪੰਥਕ ਆਗੂ ਹੋ ਬੂਟਾ ਸਿੰਘ ਜੀ, ਮੈਂ ਜਾਣਨਾ ਚਾਹੁੰਦਾ ਆ ਕਿ ਤੁਸੀਂ ਅਕਾਲੀ ਦਲ ਨੂੰ ਸੁਰਜੀਤ ਹੋਇਆ ਦੇਖਣਾ ਜੇ ਚਾਹੁੰਦੇ ਹੋ ਤੇ ਕਿਸ ਤਰ੍ਹਾਂ ਦਾ ਦੇਖਣਾ ਚਾਹੁੰਦੇ ਹੋ, ਕੀ ਪੈਮਾਨੇ ਨੇ ਤੁਹਾਡੇ?
ਦੇਖੋ ਜੀ, ਮੇਰੇ ਕੋਲ ਤਾਂ ਸਿੱਧੀਆਂ ਜਿਹੀਆਂ ਗੱਲਾਂ ਨੇ, ਨਾ ਬਹੁਤੀ ਫਿਲਾਸਫੀ ਘੁੱਟਣ ਦੀ ਲੋੜ ਹੈ, ਫਿਲਾਸਫੀ ਆਉਂਦੀ ਬਹੁਤ ਹੈ, ਹਨਾ। ਤੇ ਵੀ ਜਿਹੜਾ ਲੁੰਗ ਲਾਣਾ ਹੁਣ ਹੈਗਾ ਸ਼੍ਰੋਮਣੀ ਅਕਾਲੀ ਦਲ ਵਿੱਚ, ਇਹ ਨਹੀਂ ਚਾਹੀਦਾ ਜੀ ਪੰਜਾਬ ਨੂੰ। ਇਹਨਾਂ ਨੇ ਲੁੱਟ ਖਸੁੱਟ ਕਰਕੇ ਆਪਣੇ ਘਰ ਭਰੇ ਹੋਏ ਨੇ, ਕੋਈ ਚਿੱਟੇ ਦਾ ਵਪਾਰੀ ਹੈ, ਕੋਈ ਸ਼ਰਾਬ ਦਾ ਵਪਾਰੀ ਹੈ, ਕੋਈ ਬਲਾਤਕਾਰੀ ਹੈ, ਕੋਈ ਕੁਛ ਹੈ, ਕੋਈ ਕੁਛ ਹੈ। ਇਹ ਲੁੰਗ ਲਾਣਾ ਸਾਰਾ ਲੋਕ ਪਸੰਦ ਨਹੀਂ ਕਰਦੇ। ਸਮਝ ਆਈ ਗੱਲ ਦੀ? ਨਵੇਂ ਸਿਰੇ ਤੋਂ ਨਵਾਂ ਯੂਥ ਚਾਹੀਦਾ, ਠੀਕ ਹੈ ਨਾ। ਪੜ੍ਹੇ ਲਿਖੇ ਸਾਡੇ ਨੌਜਵਾਨ ਹੈਗੇ ਨੇ, ਸ਼ਾਰਪ ਦਿਮਾਗ ਸਾਡੇ ਕੋਲ ਲੋਕ ਹੈਗੇ ਨੇ, ਉਹ ਲੋਕਾਂ ਦਾ ਅਕਾਲੀ ਦਲ ਚਾਹੀਦਾ ਜੀ। ਤੇ ਇਹਨਾਂ ਲੋਕਾਂ ਨੂੰ ਹੁਣ ਕਿਸੇ ਇਹ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ, ਇਹ ਗੱਲ ਮੇਰੀ ਚੇਤੇ ਰੱਖ ਲਿਓ, ਜੋ ਮਰਜ਼ੀ ਕਰ ਲੈਣ।
ਮਤਲਬ ਇਹ ਕਹਿ ਸਕਦੇ ਆ ਕਿ ਤੁਸੀਂ ਫਿਰ ਪੰਜ ਮੈਂਬਰੀ ਕਮੇਟੀ ਦੇ ਹੱਕ 'ਚ ਹੈਗੇ ਜੇ?
ਨਹੀਂ, ਜਿਹੜੀ ਪੰਜ ਮੈਂਬਰੀ ਕਮੇਟੀ ਉਹ ਵੀ ਇਹਨਾਂ ਦੀ ਬਣਾਈ ਹੈ, ਉਹ ਕਿਹੜਾ ਕੋਈ ਬਾਹਰੋਂ ਹੈ ਜੀ? ਉਹ ਵੀ ਇਹਨਾਂ ਦੀ ਬਣਾਈ ਹੈ ਨਾ। ਦੇਖੋ, ਮੈਂ ਗੱਲ ਇੱਕ ਤੁਹਾਨੂੰ ਕਲੀਅਰ ਕਰ ਦਿੰਦਾ ਵੀ ਜੇ ਜਥੇਦਾਰ ਦੇ ਵਿੱਚ ਹਿੰਮਤ ਹੈਗੀ ਆ ਨਾ, ਜਿਹੜੇ ਬੰਦੇ ਬਾਹਲੀਆਂ ਵੱਡੀਆਂ ਫੜਾਂ ਮਾਰਦੇ ਨੇ, ਉਹ ਸਰਬੱਤ ਖਾਲਸਾ ਬੁਲਾ ਸਕਦੇ ਆ, ਜਥੇਦਾਰਾਂ ਕੋਲੇ ਪਾਵਰ ਹੈਗੀ ਆ, ਠੀਕ ਹੈ। ਉੱਥੇ ਹਰੇਕ ਜ਼ਿਲ੍ਹੇ ਵਿੱਚੋਂ ਸਿਲੈਕਸ਼ਨ ਕੀਤੀ ਜਾ ਸਕਦੀ ਹੈ, ਠੀਕ ਹੈ। ਅਸੀਂ ਇਲੈਕਸ਼ਨ ਨੂੰ ਪ੍ਰਵਾਨ ਨਹੀਂ ਕਰਨਾ, ਸਿਲੈਕਸ਼ਨ ਨੂੰ ਕਰਨਾ। ਸਿਲੈਕਸ਼ਨ ਪਿੰਡਾਂ ਵਿੱਚੋਂ ਹੋਣੀ ਹੈ, ਸਭ ਨੂੰ ਪਤਾ ਹੁੰਦਾ ਸਾਡੇ ਪਿੰਡ ਦਾ ਬੰਦਾ ਹੈਗਾ ਵੀ ਕਿੰਨਾ ਕੁ ਭਲਾ ਮਾਨਸ ਹੈ, ਕਿਹਦੀ ਬੈਕਗ੍ਰਾਉਂਡ ਇਹਦੀ ਕਿੰਨਾ ਕੁ ਹੈਗੀ ਹੈ। ਉਹਦਾ ਸਿਲੈਕਸ਼ਨ ਹੋ ਜੇ ਤੇ ਨਵੇਂ ਸਿਰਿਓਂ ਸਾਰਾ ਕੁਝ ਤਾਣਾ ਬਾਣਾ ਬੁਣਿਆ ਜਾਵੇ, ਫਿਰ ਤਾਂ ਕੁਝ ਬਣ ਜਾਊਗਾ। ਨਹੀਂ, ਇਹਨਾਂ ਲੋਕਾਂ ਦੇ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ ਜੀ। ਇਹ ਤੁਸੀਂ ਗੱਲਾਂ ਭੁੱਲ ਜਾਓ, ਬਾਰ-ਬਾਰ ਕਰਨ ਦਾ ਫਾਇਦਾ ਕੋਈ ਨਹੀਂ।
ਮਸਲਨ ਕਿ ਆਉਂਦੇ ਸਮੇਂ 'ਚ ਵੀ ਜਦੋਂ ਚੋਣ ਲੜਦੇ ਆ ਤੇ ਹਾਲਾਤ ਇਹੀ ਰਹਿਣਗੇ, ਕੁਝ ਬਦਲਣ ਵਾਲੇ ਨਹੀਂ ਹੈਗੇ।
ਮੈਂ ਕਹਿੰਦਾ ਇਦੋਂ ਘਟੀਆ ਹਾਲਾਤ ਹੋਣਗੇ ਜੀ, ਵਧੀਆ ਨਹੀਂ ਹੋਣੇ। ਇਹ ਗੱਲ ਮੇਰੀ ਚੇਤੇ ਰੱਖਿਓ, ਕਿਉਂਕਿ ਜਿਹੜਾ ਕੁਝ ਹੁਣ ਇਹ ਕਰ ਰਹੇ ਨੇ, ਤੁਸੀਂ ਦੇਖਿਆ ਇੱਕ ਜਵਾਕ ਜਿਹਾ ਜਿਹੜਾ ਕਹਿੰਦਾ ਹੁੰਦਾ ਸੁਖਬੀਰ ਨੂੰ ਸਿੱਧਾ ਫੋਨ ਲਾਉਂਦਾ, ਉਹ ਖੋਤੇ ਵਾਂਗੂ ਸਿਰ ਮੁੰਨਿਆ ਹੁੰਦਾ, ਕਿਤੇ ਪੱਗ ਬੰਨ੍ਹ ਲੈਂਦਾ, ਕਿਤੇ ਕਿੱਦਾਂ ਹੁੰਦਾ। ਜੇ ਸੁਖਬੀਰ ਉਹੋ ਜਿਹੇ ਜਵਾਕਾਂ ਦੇ ਨਾਲ ਫੋਨ ਤੇ ਗੱਲ ਕਰਦਾ ਪੋਡਕਾਸਟ ਦੇ ਨਾਲ, ਤੁਸੀਂ ਮੈਨੂੰ ਦੱਸਿਓ ਵੀ ਕਿੱਡੀ ਕੁ ਔਕਾਤ ਹੈ ਇਹਨਾਂ ਲੋਕਾਂ ਦੀ। ਉਹ ਬੱਚੇ ਦਾ ਕੰਟਰੀਬਿਊਸ਼ਨ ਕੀ ਹੈ ਉਹਦਾ, ਕੀ ਕੀਤਾ ਉਹਨੇ ਅਕਾਲੀ ਦਲ ਲਈ? ਉਹ ਪਹਿਲਾਂ ਤੁਸੀਂ ਇਹ ਦੱਸੋ ਵੀ ਅਕਾਲੀ ਦਲ ਦਾ ਮੈਂਬਰ ਹੈਗਾ ਉਹ? ਉਹਦੀ ਤੁਸੀਂ ਪੱਗ ਲਹਾ ਕੇ ਦੇਖੋ ਪਹਿਲਾਂ ਉਹਦੇ ਸਿਰ ਤੇ ਕੀ ਹੈ। ਕੀ ਸੁਖਬੀਰ ਨੂੰ ਕੋਈ ਮਾੜੀ ਮੋਟੀ ਸਮਝ ਹੈਗੀ ਆ? ਬਚਕਾਨੀਆਂ ਗੱਲਾਂ, ਠੀਕ ਹੈ ਨਾ। ਇਦੋਂ ਤਾਂ ਯਾਰ ਤੁਸੀਂ ਜਿਹੜੇ ਗੁਰਦੁਆਰੇ ਦੇ ਗ੍ਰੰਥੀ ਨੇ, ਮੈਂ ਕਹਿੰਦਾ ਤੁਸੀਂ ਉਹਨਾਂ ਨੂੰ ਭਰਤੀ ਕਰ ਲਓ, ਉਹਨਾਂ ਨੂੰ ਕਹੋ ਵੀ ਤੁਸੀਂ ਇਲੈਕਸ਼ਨ ਲੜਨੀ ਹੈ, ਉਹ ਵੀ ਕੁਛ ਨਾ ਕੁਛ ਲੈ ਡਿੱਗਣਗੇ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ?
ਠੀਕ ਹੈ, ਬਿਲਕੁਲ। ਅੱਜ ਦੇ ਇਹਨਾਂ ਵਿਚਾਰਾਂ ਦੇ ਵਿੱਚ ਆਉਂਦੇ ਸਮੇਂ ਦੇ ਮੁਤਲਕ ਕੀ ਕੁਝ ਦਰਪੇਸ਼ ਆਵੇਗਾ ਪੰਥ ਦੇ ਸਾਹਮਣੇ, ਉਹ ਵੇਖਣ ਦੀ ਵੀ ਗੱਲ ਹੈ। ਔਰ ਗਿਆਨੀ ਜੀ ਨੇ ਵੀ ਆਪਣੇ ਵਿਚਾਰ ਰੱਖੇ ਨੇ। ਗਿਆਨੀ ਜੀ, ਬਹੁਤ ਸ਼ੁਕਰੀਆ ਸਮਾਂ ਕੱਢਿਆ, ਔਰ ਆਉਂਦੇ ਸਮੇਂ ਵਿੱਚ ਕੀ ਕੁਝ ਆਵੇਗਾ ਰਵਾਂਗੇ।
ਸ਼ੁਕਰੀਆ ਜੀ।
ਬਣੇ ਰਹੋ Oneindia Punjabi ਤੇ।